ਆਪਾਂ ਚੱਲੇ ਹਾਂ ਜੀ ਹੁਣ ਗਠੜੀ ਘਰ। ਗਠੜੀ ਘਰ ਜਾ ਕੇ ਆਪਦੇ ਬੈਗ ਬਸਤੇ ਆਪਦੇ ਜਮ੍ਹਾਂ ਕਰਾਵਾਂਗੇ। ਤੇ ਬਾਕੀ ਅੱਧੀ ਸੰਗਤ ਤਾਂ ਚਲੋ ਇੱਥੋਂ ਚਾਲੇ ਪਾ ਚੁੱਕੀ ਹੈ, ਸਾਨੂੰ ਦੁਪਹਿਰ ਹੋ ਗਈ, ਇਸ ਕਰਕੇ ਨਾ ਇੱਥੇ ਭੀੜ ਘੱਟ ਹੈ। ਬਾਕੀ ਅਸੀਂ ਜਮ੍ਹਾਂ ਕਰਾ ਕੇ ਤੇ ਗਾਂਹ ਦਾ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ, ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਾਂਗੇ।
ਕਰਾਓ ਕਰਾਓ ਜੀ, ਆਪਣਾ ਕਰਾ ਕੇ ਆਓ।
ਗਠੜੀ ਘਰ ਦੇ ਵਿੱਚ ਜਦੋਂ ਵੀ ਆਪਾਂ ਜਮ੍ਹਾਂ ਕਰਵਾਉਣੇ ਆ ਆਪਣੇ ਬੈਗ ਬਸਤੇ, ਤੇ ਇਹ ਚੀਜ਼ ਦਾ ਧਿਆਨ ਰੱਖੋ ਕਿ ਜਿਹੜੀ ਇਹ ਟੋਕਨ ਦਿੰਦੇ ਨੇ ਉਹ ਸਾਂਭ ਕੇ ਰੱਖਿਆ ਜਾਵੇ। ਤੇ ਇੱਥੇ ਸਭ ਤੋਂ ਪਹਿਲਾਂ ਇਹ ਕਿਹਾ ਜਾਂਦਾ ਕਿ ਤਿੰਨ ਦਿਨ ਬਾਅਦ ਤੁਹਾਨੂੰ ਤੁਹਾਡਾ ਸਮਾਨ ਮਿਲੂਗਾ, ਪਰ ਤੁਹਾਨੂੰ ਅਗਲੇ ਦਿਨ ਵੀ ਮਿਲ ਸਕਦਾ, ਦੂਜੇ ਦਿਨ ਵੀ ਇਹ ਦੇ ਸਕਦੇ ਆ, ਬਾਕੀ ਤੁਹਾਡੇ ਮੁੜਨ ਦੇ ਉੱਤੇ ਹੈ। ਕਿਉਂਕਿ ਜਿਹੜੀ ਸੰਗਤ ਕੇਦਾਰਨਾਥ ਜਾਂਦੀ ਹੈ ਤੇ ਉਹ ਸੰਗਤ ਵੀ ਉਰੇ ਆ ਕੇ ਆਪਦੇ ਗਠੜੀ ਘਰ ਦੇ ਵਿੱਚ ਬੈਗ ਬਸਤੇ ਰੱਖ ਕੇ ਗਾਂਹ ਚਾਰ ਚਾਰ ਹਫ਼ਤਾ ਹਫ਼ਤਾ ਮਹੀਨਾ ਮਹੀਨਾ ਨਹੀਂ ਮੁੜਦੀ। ਇਸ ਕਰਕੇ ਇਹਨਾਂ ਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਬਾਕੀ ਵਧੀਆ ਚੱਲੀ ਜਾਂਦਾ। ਤੇ ਤੁਹਾਨੂੰ ਗਾਂਹ ਦਾ ਵੀ ਦੱਸਦੇ ਆ, ਗਠੜੀ ਘਰ ਦੇ ਵਿੱਚ ਸਾਨੂੰ ਜਗ੍ਹਾ ਮਿਲ ਗਈ ਸੀ ਤੇ ਸਾਡਾ ਜਿਹੜਾ ਟੋਕਨ ਨੰਬਰ ਉਹ ਵੀ ਸਾਨੂੰ ਮਿਲ ਗਿਆ ਸੀ, ਅਸੀਂ ਸਾਂਭ ਕੇ ਰੱਖਿਆ ਤੇ ਅਸੀਂ ਦੂਜੇ ਤੀਜੇ ਦਿਨ ਆਵਾਂਗੇ ਤੇ ਇੱਥੋਂ ਲੈ ਕੇ ਜਾਵਾਂਗੇ ਗਠੜੀ ਘਰ ਦੇ ਵਿੱਚੋਂ ਆਪਦੇ ਬੈਗ ਬਸਤੇ। ਤੇ ਅੱਗੇ ਦੇਖਦੇ ਆ ਕਿ ਚੜ੍ਹਾਈ ਕਿਵੇਂ ਦੀ ਹੈ, ਕਿਵੇਂ ਦਾ ਮਾਹੌਲ ਹੈ। ਤੇ ਗਠੜੀ ਘਰ ਆਪਣੇ ਬੈਗ ਬੂਗ ਅਸੀਂ ਰੱਖਿਆ ਏ ਤੇ ਹੁਣ ਗਾਹਾਂ ਦੀ ਦੇਖਦੇ ਹਾਂ ਵੀ ਚਾਲੇ ਪਾਈਏ। ਡੰਡੇ ਡੁੰਡੇ ਵੀ ਲੈਣੇ ਆ, ਡੰਡੇ ਕਿਆ ਰੇਟ ਆ ਉਹ ਵੀ ਤੁਹਾਨੂੰ ਦੱਸਦੇ ਆ, ਤੇ ਕਿੰਨਾ ਪੈਂਡਾ, ਕਿੰਨਾ ਔਖਾ ਤੇ ਕਿਆ ਕਿਆ ਮੁਸ਼ਕਲ ਆ ਰਹੀਆਂ ਉਹ ਵੀ ਤੁਹਾਨੂੰ ਦੱਸਦੇ ਆ। ਇਹ ਸੰਗਤ ਹੋਊਗੀ ਦੁਪਹਿਰੇ ਵੀ, ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਰਸ਼ ਹੈ ਉਰੇ। ਤੁਸੀਂ ਦੁਪਹਿਰ ਦੀ ਸੰਗਤ ਦੇਖੋ ਕਿੰਨੀ, ਆਸੇ-ਪਾਸੇ ਦੇਖੋ। ਤੇ ਹੁਣ ਅਸੀਂ ਚਾਲੇ ਪਾਉਣੇ ਆ ਤੇ ਡੰਡੇ ਡੁੰਡਿਆਂ ਦਾ ਆਪਾਂ ਹੀਲਾ ਕਰ ਲਿਆ। ਡੰਡੇ ਲੈਣ ਦੀ ਲੋੜ ਨਹੀਂ, ਇੱਥੇ ਆਸੇ-ਪਾਸੇ ਸਿੱਟੇ ਪਏ ਹੁੰਦੇ ਆ ਡੰਡੇ, ਉਹ ਚੱਕ ਕੇ ਅਸੀਂ ਵਰਤ ਲੈਂਦੇ ਹਾਂ। ਹੋਰ ਪਾਲੇ ਬਾਈ, ਇੱਥੇ ਮੌਜ ਮਸਤੀ ਚੱਲ ਰਹੀ ਹੈ ਸਾਰਿਆਂ ਦੀ। ਹਲੋ, ਮੈਂ ਤਾਂ ਆਇਆ ਨਹੀਂ ਵੀਡੀਓ ਕਿਸੇ ਚ ਵੀ। ਮੈਂ ਹੁਣ ਆਪਣੇ ਆਪ ਨੂੰ ਆਪ ਡੰਡਾ ਦੇ
ਉਹ ਗਿਆਨੀ ਆ।
ਚਾਲੇ ਪਾ ਤੇ ਜੀ ਹੁਣ ਆਪਾਂ ਗੋਬਿੰਦ ਧਾਮ ਵਾਸਤੇ।
ਚਾਬੀ ਵੀ ਨਹੀਂ ਪਤਾ ਯਾਰ,
ਚਾਬੀ ਕਿੱਥੇ ਗਈ?
ਇਹਨੇ ਬੈਗ ਸਾਫ਼ ਕੀਤਾ ਇਕੱਲੇ ਨੇ, ਸਾਰਾ ਬੈਗ ਤੇ ਸਮਾਨ ਕੱਢਿਆ। ਸ਼ੁਕਰ ਹੈਗੀ ਹੈ, ਹੁਣ ਪਾ ਦੇ ਵਿੱਚ।
ਸੰਭਾਲ ਕੇ ਰੱਖਿਆ ਕਰੋ ਯਾਰ।
ਓਏ ਸੌ ਵਜੇ ਫੋਟੋ ਲੈ ਸੌ ਅਰੇ ਉਹ ਚਿੱਟਾ ਦੇਦਾ ਏ ਸ਼ੋਲਡਰ ਕਰਿਆ
ਜ਼ਿਆਦਾ ਚਿੱਟਾ ਹੋ ਗਿਆ ਓਏ।
ਹੋ ਗਿਆ।
ਇੱਧਰ ਸੁਣੋ,
ਪਾਣੀ ਬੋਤਲ ਵੀ ਭਰ ਕੇ।
ਪਾਣੀ ਦੀ ਬੋਤਲ ਕਿੱਥੇ ਆ?
ਉਹ ਠੰਡ ਲੱਗਣੀ ਆ, ਉਹ ਠੰਡ ਲੱਗੂਗੀ ਉੱਪਰ। ਆ ਜਾ, ਅੰਦਰ ਠੰਡੇ ਪਾਣੀ ਨਹੀਂ ਪਾਉਂਦੇ।
ਓਏ ਆ ਮੋਏ ਪਾਲੇ, ਸਾਲਾ ਮੇਰੀ ਵੀਡੀਓ ਕੌਣ ਬਣਾਊਗਾ ਓਏ?
ਤਰਨੇ ਕਿੱਥੇ ਜਾਈਏ ਨਾ, ਇੱਧਰ ਆ, ਇਕੱਠੇ ਹੋਏ ਚੱਲਦੇ ਆ ਯਾਰ। ਇਹ ਆਪਾਂ ਪੈਦਲ ਯਾਤਰਾ।
ਬੰਦ ਕਰੋ, ਲੈ ਲਓ।
ਉਹ ਨਹਿਰ ਦਿਖਾ ਦੇ, ਨਹਿਰ ਦਿਖਾ ਦੇ। ਦਰਿਆ
ਦਰਿਆ ਦੇਖੋ।
ਜਗਾਰਾ ਕੌਣ ਛੱਡੂ?
ਉਹ ਜਗਾਰਾ ਛੱਡ ਦੇ ਇੱਕ ਯਾਰ, ਜਗਾਰਾ ਛੱਡੋ ਯਾਰ,
ਉਹ ਜਗਾ ਉਤਾ ਤਾਂ ਉਤਰੀ ਜਾਂਦਾ।
ਤੇਰੇ ਬਰਫ
ਜਗਾਰਾ ਛੱਡੋ,
ਜਗਾਰਾ ਸ਼ੇਰਾ।
ਓ ਕਪੂਰੇ ਉਹ ਸੁੱਚਾ ਦੇਖ ਲੈ ਲੈ।
ਇਹ ਕਰਾ ਸ਼ੇਰਾ
ਜਗਾਰਾ ਛੱਡ ਦੋ ਯਾਰ।
ਚਲੋ ਯਾਰ।
ਤਰਨ ਬਾਈ ਇੱਕ ਜਗਾਰਾ ਛੱਡ।
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ।
ਪੱਕਾ ਨਹੀਂ ਬਣਿਆ ਬੋਲ
ਓਏ
ਨਾ ਪੱਕਾ ਨਹੀਂ, ਪਹਿਲਾਂ ਉਰੇ ਆ, ਤੇਰੇ ਮੂੰਹ 'ਚ ਬੋਲ ਨਹੀਂ ਹੈਗਾ, ਬੋਲ ਨਹੀਂ ਸਕਦਾ।
ਜਗਾਰਾ ਛੱਡਿਆ, ਜਗਾਰਾ ਕਾਹਤੋਂ ਨਹੀਂ ਛੱਡਿਆ?
ਹਾਂ ਚੱਲ ਹੁਣ, ਚੱਲ ਤੂੰ ਬੋਲ
ਬੇਸ਼ਰਮ ਹੈ।
ਚੱਲ।
ਆ ਲੈ, ਆ ਲੈ, ਆ ਲੈ, ਲੈ। ਉਹਨੂੰ ਕਹਿੰਦਾ ਚਾਰ ਸਾਲ ਹੋ ਗਏ ਆਉਂਦੇ ਨੂੰ।
ਉਂਗਲੀਆਂ ਖੜੀਆਂ ਕਰ ਰਹੇ।
ਉਂਗਲੀਆਂ ਨੂੰ ਭੰਗੜਾ ਪਾਉਣਾ ਹੈ।
ਉਹ ਸੰਗਤ ਆ ਇਹ।
ਇਹ ਗੱਲ ਸੁਣ,
ਉਹ
ਜਿਹੜਾ ਬੜਾ ਹੁੰਦਾ ਵਾ, ਉਹ ਲੋਹੇ ਦੇ ਜੁਗਾੜ ਲੱਗਾ ਹੁੰਦੇ ਨਾ, ਗੱਡੀ ਟੱਪ ਸੀ, ਗੱਡੀ ਟੱਪ
ਸੁੱਚਿਆ ਜਗਾਰਾ ਛੱਡ ਦੋ।
ਜਗਾਰਾ ਛੱਡੋ ਯਾਰ।
ਬੋਲੇ ਸੋਨਿਹਾਲ।
ਸਤਿ
ਪਹਿਲਾਂ ਉਹ ਪੁੱਲ ਨਾ ਸਿੱਧਾ ਗੁਰਦੁਆਰੇ ਦੀ ਬਿਲਡਿੰਗ ਤੇ ਸੀ ਪਹਿਲਾਂ।
ਆ ਪਹਿਲਾਂ ਇਹ ਨਵਾਂ ਬਣਿਆ ਹੈ।
ਉਹ ਪਰ ਜਾਂਦਾ ਕੋਲੋਂ ਡਾਇਰੈਕਟ ਉੱਥੇ ਨੂੰ ਉਹ ਪਰ ਰਸਤਾ ਬੈਠਿਆ
ਤੇ ਉੱਥੋਂ ਰਸਤਾ ਕਿਹੜਾ ਹੈ? ਉੱਥੋਂ ਰਸਤਾ ਕਿਹੜਾ ਦਾ? ਉਹ ਕਹਿੰਦਾ ਖੇਲਰ ਜੋ ਮਰਜ਼ੀ ਮਾਰੇ।
ਉਹ ਤੁਰਿਆ ਯਾਰ, ਤੁਰਿਆ। ਉਹਨੇ ਦੁਕਾਨ ਹੋਣੀ ਬੈਗ ਵਿੱਚ ਕਿਵੇਂ ਕੋਲ।
ਉਹ ਸੋਟੀਆਂ ਗੇਰਦਾ ਫਿਰਦਾ। ਓ ਆ ਤੇਰੇ ਨਾਲ ਦਈ ਆ ਕਾਕਾ ਕਿਆ ਨੂੰ ਇਹਦਾ ਯਾਰ। ਬਾਬੂ
ਬਾਬੂ ਨਹੀਂ, ਬਾਬੂ ਹਾਂ ਬੀ ਏ ਯੂ
ਬਾਬੂ
ਤੁਮਨੇ ਕਹਿੰਦਾ
ਹੋਰ ਪਾਲਿਆ ਹੈ ਲੱਤਾਂ ਤੇ ਜ਼ੋਰ ਤੇਰੇ ਅਜੇ ਵੀ।
ਵੀਰ ਹੈ ਭਾਈ ਸਾਹਿਬ।
ਪਾਲੇ ਮਾਂ ਕਰ ਓਏ,
ਹਲੇ ਪਿੱਛੇ ਹੋ ਯਾਰ,
ਪਿੱਛੇ ਹੋ ਜਾ ਪਾਲੇ।
ਵਾਲੇ ਬੜਾ ਪਿੱਛੇ।
ਬਾਏ। ਚਲੋ ਜੀ, ਰੋਣ ਲੱਗ ਜਾਣੇ ਉਹਨੇ।
ਬਾਏ ਕਰ ਦੇ, ਬਾਏ ਕਰ ਦੇ, ਬਾਏ ਕਰ।
ਬਾਏ
ਇੰਨੀ ਕਲਿੱਪ ਲੈ ਲੈ। ਬਾਏ ਕਰ, ਬਾਏ ਕਰ, ਬਾਏ ਕਰ,
ਬਾਏ, ਟਾਟਾ।
ਬਾਏ।
ਟਾਟਾ ਸੁਮੋ।
ਉਹਨੂੰ ਮਤਲਬ ਸਮਝ ਹੀ ਨਹੀਂ ਟਾਟਾ ਕੈਂਸਲ ਹੋ ਗਿਆ ਉਹ।
ਤੈਨੂੰ ਸਮਝ ਗਈ ਨਾ ਮੇਰੀ ਬੇਟੀ ਆ
ਉਹ ਲੈ ਐਂਬੂਲੈਂਸ ਕਿੰਨੇ ਜ਼ੋਰ ਨਾਲ ਚੜਾਈ ਹੋਣੀ ਨੇ ਕੋਈ ਮੋੜ ਕੇ।
ਕਿੱਥੇ ਪੂਰੇ ਏਦਾਂ ਉਹ ਗੁੰਮ ਨੂੰ ਤਾਂ ਬਾਬੇ ਇਹਦੇ ਵੀ ਵਧੀਆ ਵੀਡੀਓ ਵੀਡੀਓ ਬਣ ਜਾਣੀ ਆ ਹੈਨਾ।
ਐਂਬੂਲੈਂਸ ਆਈ ਗਾਤੀ ਸਾਹਮਣੇ ਟਕਾ ਉਹ ਡਰਾਈਵਰ ਚਾਟੀ ਦੇ ਆ ਫਿਰ ਉਹ।
ਟਾਈਮ ਪੱਕੇ ਗੱਡੀ ਉੱਪਰ ਜਾ।
ਉਹ ਸਾਹਮਣੇ ਪੁਲ ਤੋਂ ਆਪਾਂ ਤੁਰ ਕੇ ਆਏ ਆ ਤੇ ਹੁਣ ਹਾਈਕਿੰਗ ਕਰਦੇ ਕਰਦੇ ਆਪਾਂ ਗੋਬਿੰਦ ਧਾਮ ਪਹੁੰਚ ਜਾਣਾ। ਸਾਰੇ ਓਏ
ਪਹਿਲਾਂ ਫੁਰਤੀ ਨਾ ਕਰੋ, ਬਾਕੀ ਸਾਰੇ ਬੈਠਦੇ ਫਿਰ।
ਗੱਡੀਆਂ ਚੜ੍ਹਾਈ ਚੜ੍ਹ ਕੇ ਉਰੋਂ ਮਿਲਦੀਆਂ, ਉਰੋਂ ਤੁਸੀਂ ਬੁੱਕ ਕਰਾ ਕੇ ਗੋਬਿੰਦ ਧਾਮ ਤੱਕ ਲੈ ਕੇ ਜਾ ਸਕਦੇ ਹੋ। ਹੋਰ ਬਾਲੇ
ਬਸ ਠੀਕ ਆ, ਠੀਕ ਹੈ, ਠੀਕ ਆ।
ਦਮ ਟੁੱਟਿਆ ਕਿ ਜੁੜਿਆ ਜੇ? ਟੁੱਟ ਗਿਆ
ਥੋੜੇ ਬੈਠਦੇ ਨਹੀਂ ਤੇ ਥੋੜੇ ਐਂ ਬੈਠਾ ਬਾਪੂ ਮੇਰਾ
ਆ, ਬਹਿ ਜਾ ਉਰੀ, ਅੱਗੇ ਤੱਕ ਛਾਂ ਕੋਈ ਨਹੀਂ ਹੈ। ਕਦਮ ਛੋਟੇ ਪੱਟ ਜਿੰਨੇ ਛੋਟੇ ਕਰ ਸਕਦਾ, ਫੇਰ ਚੜਾਈਆਂ ਸਰ ਹੁੰਦੀਆਂ ਹੁੰਦੀਆਂ। ਮੈਨੂੰ ਦੇਖ ਜਮਾ ਛੋਟਾ ਦੇਖਾ ਤੇ ਕਿੰਨੇ ਕਿੰਨੇ ਪੱਟ ਰਿਹਾ ਮੈਂ। ਪੈਰਾਂ ਦਾ ਜ਼ੋਰ ਨਹੀਂ ਲਾਉਣਾ ਚੜਨ ਲਈ, ਜਿੰਨਿਆਂ 'ਚ ਘੱਟ ਜ਼ੋਰ ਲੱਗਦਾ ਉਨੇ ਕਰਨੇ ਆ। ਇੰਨੇ ਦਿਨਾਂ ਦੇ ਆਪਾਂ ਦੇਖ ਲੈ ਮੋਟਰਸਾਈਕਲ ਤੇ ਚੜਾਈਆਂ ਕਰਨ ਲੱਗੇ ਹੋਏ ਤੇ ਹੁਣ ਲੱਤਾਂ ਦਾ ਦਮ ਹੈ। ਮੋਟਰਸਾਈਕਲ ਨੇ ਤਾਂ ਸਾਥ ਦੇਤਾ, ਹੁਣ ਆਪਣਾ ਜ਼ੋਰ ਦੇਖਣਾ ਕਿੰਨਾ ਕੁ ਆਪਣੇ 'ਚ
ਤੇ ਉੱਤਰ ਤੋਂ ਆਈ
ਹੈਂ। ਆਹ ਚੋਟੀਆਂ ਸੋ ਸਿਖਰ ਤੇ ਲੱਗ ਜਾਣਾ ਆਪਾਂ ਨੇ। ਧਿਆਨ ਨਾਲ ਪਾਲੇ।
ਪੈਣ ਦੇ ਉਹਨੂੰ
ਲੈ ਕਿੱਥੇ ਉਹ ਨਾਲ ਦੇ ਹੀ ਪਹਿਲਾਂ ਭੱਜੀ ਗਏ ਭੱਜੀ ਗਏ, ਹੁਣ ਮਗਰੇ ਇੱਕ ਸਾਲਾ ਪਾਣੀ ਦੀ ਬੋਤਲਾਂ ਤੱਕ ਨਹੀਂ ਲੈਣ ਦਿੰਦੀਆਂ।
ਪਰਨਾ ਤੂੰ ਪਾਗਲ।
ਪਾਲੇ ਵੀਰ, ਐਡੇ ਸਫ਼ਰ ਬਾਰੇ ਕਿਆ ਕਹਿਣਾ, ਜਿੰਨਾ ਸਫ਼ਰ ਆਪਾਂ ਹੁਣ ਤੱਕ ਤੈਅ ਕੀਤਾ?
ਸਫ਼ਰ ਵਧੀਆ ਲੰਘਿਆ,
ਕੋਈ ਮੁਸ਼ਕਲ ਔਂਕੜ?
ਕੋਈ ਮੁਸ਼ਕਲ ਨਹੀਂ ਹੈਗੀ, ਬਾਪੂ ਆਪਣੇ ਨਾਲ ਹੈ, ਮੁਸ਼ਕਲ ਕਾਹਦੀ।
ਤੇ ਹੁਣ ਜਿਹੜੀ ਚੜਾਈ ਚੜ੍ਹਨੀ ਆਪਾਂ ਨੇ,
ਬਸ ਚੜ੍ਹਦੇ ਆ ਹੁਣ, ਹੌਲੀ ਹੌਲੀ ਚੜਾਂਗੇ ਹਨਾ।
ਉੱਚਾ ਬੋਲ। ਹਾਂ,
ਤੈਨੂੰ ਪਤਾ ਆਪਾਂ ਕਿਲੋਮੀਟਰ ਵੀ ਨਹੀਂ ਆਏ, ਸਾਲਾ ਸਾਹ ਪਹਿਲਾਂ ਹੀ ਚੜ ਗਿਆ।
ਕੋਈ ਚੱਕਰ ਨਹੀਂ ਇਹਦਾ, ਹੌਲੇ ਕਦਮ ਪੱਟੇ ਬੰਦਾ ਆਰਾਮ ਨਾਲ ਪਹੁੰਚ ਜਾਂਦਾ ਹੈ। ਸਾਡੇ ਵਾਲੇ ਬੰਦੇ ਗੱਡੀ ਕਰਾ ਕੇ ਗਾਂਹ ਤੁਰ ਪਏ ਤੇ ਅਸੀਂ ਕੁੱਤੇ ਝਾਗ ਵਿੱਚ ਰਾਹ ਰਾਹ ਵਿੱਚ ਬੈਠੇ ਦਸ ਪੰਦਰਾਂ ਮਿੰਟ ਦੇਖੀ ਗਏ ਗੱਡੀ ਦੇ ਵਿੱਚ, ਜਦੋਂ ਇਹਨਾਂ ਦੇ ਚਿਹਰੇ ਦੇਖ ਕੇ ਫਿਰ ਵਾਪਸੀ ਭੱਜੇ। ਫੇਰ ਦੁਬਾਰੇ ਗੱਡੀ ਕਰਾਈ ਤੇ ਫੇਰ ਅਸੀਂ ਆਏ ਤੇ ਹੁਣ ਜਾ ਰਹੇ ਹਾਂ ਵਾਪਸੀ ਜਿੱਥੇ ਇਹਨਾਂ ਨੇ ਕਿਹਾ ਹੋਣਾ ਜਿੱਥੇ ਜਾਣਾ।
ਬਾਈ ਕਿੰਨੇ ਪੈਸੇ ਦਿੰਦਾ? ਇਹ ਪਿੱਛੇ ਕਿੰਨੇ ਪੈਸੇ ਦਿੰਦਾ
ਛੱਡ, ਸੁੱਤਾ ਪਿਆ, ਸੁੱਤਾ ਰਹਿਣ ਦੇ। ਆ ਚੱਕ ਯਾਰ ਉੱਤੇ ਉੱਪਰ ਪੰਮੇ ਨਾ ਪਾਲੇ ਆ ਫੜੀ ਪਰਨਾ
ਯਾਰ? ਸਾਰੇ ਲਿਪੜੀ ਆ, ਬੋਤਲ ਫੜ ਫਿਰ, ਬੋਤਲ ਬੈਗ ਚ ਪਾ ਲਾ।
ਆਇਆ। ਉਹ ਸਾਲਾ ਠੀਕ ਤਾਂ ਹੈ ਪਾਣੀ,
ਉਹ ਥੋੜਾ ਯਾਰ
ਲੈ ਬਰਫ ਵਰਗਾ ਥੋੜੀ ਮਿਲਣਾ। ਉਹ ਦੇ ਉਹ ਦੇ ਸਾਲੇ ਕਿੰਨੇ ਹਰਾਮੀ ਐ, ਸਾਨੂੰ ਮਗਰ ਛੱਡ ਕੇ ਤੇ ਹੁਣ ਭੱਜੇ ਜਾ ਰਹੇ ਆ।
ਪਾਲੇ ਸਿੰਘ ਦਾ ਦਮ ਟੁੱਟਦਾ ਹੋਇਆ, ਸੰਗਤਾਂ ਮਗਰ ਰਹਿ ਗਈਆਂ। ਜਿਹੜਾ ਮੂਹਰੇ ਆ ਰਿਹਾ ਮੂੰਹ 'ਚ ਪਰਨਾ ਪਾਈਏ ਤਾਂ ਚੱਲ ਪਹਿਲੇ ਸਾਲ ਆਇਆ, ਪਿਛਲਾ ਤਾਂ ਚਾਰ ਵਾਰੀ ਆ ਲਿਆ, ਉਹ ਵੀ ਦਮ ਤੜਾਈ ਫਿਰਦਾ ਪਿੱਛੇ। ਹਾਂ ਵੀ ਪਾਲੇ, ਲੈ
ਚਲੋ।
ਸ਼ਕਲ ਦੇਖੀ ਐ?
ਯਾ ਹੋ ਲਿਆ ਹੋ ਲਿਆ।
ਦਮ ਲਓ ਦਮ।
ਪਾਲੇ ਪਹਾੜਾਂ ਦੇ ਨਜ਼ਾਰੇ ਲੈ। ਪਾਲੇ ਓਏ, ਪਾਲੇ ਪਾਲੇ, ਉਹ ਜਦੇ ਨਹੀਂ ਬੈਠੀ ਦਾ ਹੁੰਦਾ।
ਹਟ ਗਈ ਪਤੇ ਜਾਊਗੀ।
ਮੂੰਹ ਤਾਂ ਇਹਦਾ ਵੀ ਖੁੱਲ ਗਿਆ, ਇਹ ਤਾਂ ਮੂੰਹ ਵੀ ਖੋਲ ਕੇ ਰੱਖਦਾ ਤਾਂ ਹੁਣ ਪੱਕੇ ਹੀ ਖੋਲ ਲਿਆ।
ਗੱਟ ਭਾਰੀ ਚੱਕੀ ਮੈਂ, ਦੇਖ ਲਓ।
ਆ ਜਾ ਕੇ ਦੇਖੋ।
ਨਿਕਲੀ ਗੱਟ ਹੈ। ਉਹ ਯਾਰ, ਐਚ ਵੀ ਚੱਕੇ ਵਾ, ਐਚ ਵੀ ਚੱਕੇ ਵਾ।
ਆਈ ਹੈ ਫਿਰ ਫਿਰ ਵੀ ਹੌਲਾ ਚੱਕੀ ਫਿਰਦਾ। ਮੈਂ ਸੋਚਿਆ ਪਾਲੇ ਨੂੰ ਚਕਾਊ ਭਾਰੀ ਇਹਦਾ ਹੋਰ ਵੀ।
ਨੈਟ ਚੱਲ ਰਿਹਾ ਤੇਰਾ?
ਹਾਂ।
ਆਈ ਤੋਂ ਉੱਪਰ ਚੱਲਣਾ।
ਗਿਆ ਛੋਟੇ ਕਦਮ ਚੱਲ, ਛੋਟੇ ਕਦਮ।
ਚੜਾਈ ਬਹੁਤ ਪਈ ਜ਼ਿਆਦਾ ਥੋੜਾ ਬਹੁਤਾ।
ਥੋੜੀ ਜਿਹੀ ਹੋਇਆ, ਡਰਦੇ ਕਦੋਂ ਹੈ?
ਹੈ।
ਥੋੜੀ ਜਿਹੀ ਮੰਨ ਕੇ ਚਲੋ, ਛੇਤੀ ਪੂਰੀ ਹੋ ਜੂਗੀ।
ਤੁਸੀਂ ਜਿਹੜੀ ਮੈਂ ਥੋੜੀ ਮੰਨੀ ਬੈਠੇ ਇਸ ਨਾਲ ਨਹੀਂ।
ਚੱਲ।
ਪਿੱਛੋਂ ਆਉਣ ਦੇ ਫਿਰ ਮੈਨੂੰ।
ਓਏ ਯਾਰ, ਇੱਕ ਤਾਂ ਇਹ ਬੰਦੇ ਦੇ ਨਖਰੇ ਨਹੀਂ ਮੁੱਕਦੇ।
ਉਹ ਤੇਰੇ ਨਾਲ।
ਹਟ ਜਾ।
ਚਲਾ।
ਚੱਲ, ਤੇਰੇ ਨਾਲ ਵੱਧ ਤੇਜ਼ ਤਾਂ ਆਈ ਜਾਂਦੇ ਆ।
ਚਲੋ, ਮੁੜ ਕੇ ਆਣਾ ਕੱਢ।
ਚੱਲ।
ਚਲੋ।
ਚੱਲ। ਆਹ ਬੱਲੇ, ਸਦਕੇ ਤੇਰੇ ਗੱਭਰੂ ਆ। ਹੋਰ ਗੱਭਰੂ ਜਵਾਨ ਮੁਟਿਆਰ।
ਕਿੱਦਾਂ ਫਿਰ?
ਹੈ?
ਵੇਖਣੇ ਕਿੱਦਾਂ?
ਚਲੋ ਜੀ।
ਉਹ ਦੇਖਿਓ ਓਏ।
ਪਲ ਆ ਗਿਆ। ਤੂੰ ਨਹੀਂ ਲੱਗੀ ਮੈਂ ਸਾਲਾ।
ਉਹ ਕੱਟਾ ਜਿੱਪੇ ਲੱਗੀ ਮੈਂ।
ਤੁੰਤਣੀਆਂ ਤੁੱਤੜ ਤੁੱਤੜ।
ਬੈਕ ਚੜਾਈ ਚੜੋ ਏਦਾਂ।
ਆ ਲੈ, ਆ ਲੈ, ਬੈਕ ਟਰੈਕਟਰ ਜਾ ਰਿਹਾ। ਆਸ਼ਾ ਫਟਫਟ ਕਰਦਾ। ਅਰ ਗਿਰੇ ਨਾ, ਮੂੰਹ ਭਾਰੀ ਗਿਰੇਂਗੇ, ਦੇਖੀ।
ਪਿੱਛੇ ਨੂੰ ਡੇਗਣਾ, ਮੋਰੇ ਨੂੰ ਡੇਗਦਾ।
ਬੈਗ ਪਿੱਛੇ ਤੇ ਮੁਰੇ ਦੇ।
ਯਾਰ ਇੰਨਾ ਹੌਲੀ ਨਾ ਚਲੋ।
ਇਹਦਾ ਮੇਰਾ ਬਹੁਤ ਤੇਜ਼ ਚੱਲਦਾ ਹੈਗਾ।
ਤੇ ਚਲੋ ਫਿਰ।
ਦੋ ਮਿੰਟ ਲੰਬਾ ਪੈ ਜਾਣਾ।
ਬਹਿ ਜਾਂਗੇ ਇੱਥੇ ਜਾ ਕੇ।
ਉਹ ਪਾਲਾ ਮਗਰ ਰਹਿ ਗਿਆ ਓਏ ਪਾਲੇ।
ਕਿਵੇਂ ਰਹਿ ਰਿਹਾ ਬਈ ਸਫ਼ਰ?
ਹੋ ਰਿਹਾ ਹਲੇ ਤੱਕ।
ਠੀਕ ਹੈ।
ਬਾਬਾ ਜੀ ਨੇ ਲੈ ਹੀ ਜਾਣਾ ਆਪੇ ਹੀ।
ਸਹੀ ਹੈ, ਸਹੀ ਹੈ। ਬਾਕੀ ਅੱਗੇ ਬੁੜੀਆਂ ਬੈਠੀਆਂ ਨੂੰ ਪੁੱਛੀਏ ਕਿ ਰਹਿਣ ਦੀ ਏ, ਹੁਣ ਤਾਂ ਗੁੱਸੇ ਆ। ਬਾਕੀ ਹੈਂ?
ਚਲਾ ਮਾਤਾ ਨੂੰ ਉੱਚੀ ਦੇਣੀ ਬੋਲ ਕੇ ਪੁੱਛੀ ਓਏ।
ਛੱਡ ਪਰਾਂ।
ਇਹਦੀ ਬਾਤ ਚ ਦਮ ਨਹੀਂ ਹੈ।
ਛੱਡ ਪਰਾਂ, ਅੱਗੇ ਜਾ ਕੇ ਪੁੱਛਣਗੇ।
ਹੁਣ ਜ਼ੋਰ ਆ ਗਿਆ ਲੱਤਾਂ 'ਚ, ਦੋ ਕੁ ਮਿੰਟ ਬਾਅਦ ਫੇਰ ਪੈ ਜਾਣਾ ਉਹਨੇ। ਸਫ਼ਰ ਕਿੱਦਾਂ ਚੱਲਦਾ ਬਾਈ?
ਸਫ਼ਰ ਵਧੀਆ, ਓਕੇ ਰਿਪੋਰਟ।
ਪਾਲੇ ਨੂੰ ਇੱਕਦਮ ਜੋਸ਼ ਆ ਜਾਂਦਾ।
ਮਾਰ ਤਰਨ ਉੱਧਰ ਦੇਖ।
ਭਾਈ ਜੀ ਹਲੇ ਹੋ ਉਹ ਵੀ ਉਹਨੇ ਅੱਗੇ।
ਹਾਂਜੀ, ਕੋਈ ਚੱਕਰ ਨਹੀਂ ਵੀਰ, ਦੇਖਦੇ ਹੀ ਜਾਵਾਂਗੇ ਹੁਣ ਤਾਂ।
ਉਹ ਵੀ ਉਹਨੇ ਅੱਗੇ।
ਬੱਲਾ
ਉਹਦੀ ਗੱਡੀ ਕਿਵੇਂ ਫੜ ਕੇ ਬੈਠੀ, ਕਿਵੇਂ ਫੜ ਕੇ ਬੈਠੀ ਆ।
ਤੇ ਇਹਦਾ ਅਸਰ ਹੋਣ ਲੱਗ ਗਿਆ ਪਾਲੇ ਆਕਸੀਜਨ ਦਾ।
ਬੈਗ ਚੱਕਿਆ ਵਾ ਇਹਨੂੰ ਬਣਾ ਫਿਰ।
ਹੈ।
ਅਰੇ ਯਾਰ
ਗਿਆਰਾਂ ਕਿਲੋਮੀਟਰ ਆ ਭਾਜੀ, ਆਪਾਂ ਕਿਲੋਮੀਟਰ ਵੀ ਨਹੀਂ ਆਏ ਹਾਲੇ, ਇਹਨਾਂ ਦੇ ਕਿਲੋਮੀਟਰ ਹੀ ਬੜੇ ਆ। ਬੱਗੇ
ਗਿਆਰਾਂ ਦਾ ਬਾਈ ਹੋ ਜਾਂਦਾ। ਓ ਬ੍ਰਦਰ, ਗਿਆਰਾਂ ਦਾ ਬਾਈ।
ਚਲੋ ਯਾਰ ਅਸੀਂ ਚੱਲਦੇ ਆਂ, ਕਾਕੇ ਨਾ ਆਣਾ ਮਗਰ।
ਹੌਲੀ ਚੱਲ ਪਾਲੇ ਯਾਰ, ਲੰਬੀ ਡਿੰਗਾ ਨਾ ਪੱਟ, ਸਮਝਾਉਣਾ ਪੈਂਦਾ ਇਹਨੂੰ।
ਨਹੀਂ ਦਿੰਦੇ।
ਜਿੰਨੀ ਵਾਰ ਵੀ ਆਉਂਦਾ ਨਾ, ਮੈਂ ਇਹੀ ਸੋਚਦਾ ਕਿ ਮਹੀਨਾ ਪਹਿਲਾਂ ਤੋੜਨ ਲੱਗ ਜਾਣਾ, ਦੋ ਦਿਨ ਹੀ ਪਹਿਲਾਂ ਤੋੜਿਆ ਜਾਂਦਾ।
ਤੁਸੀਂ ਤੇ ਮੈਨੂੰ ਝੂਠ ਆ, ਮੈਂ ਪੂਰਾ ਮਹੀਨਾ, ਪੂਰੇ ਮਹੀਨੇ ਦੋ ਦਿਨ ਪਹਿਲਾਂ ਨਾ।
ਚਲੋ ਚਲੋ
ਬਾਹਲੀ ਕਲੋਜ਼ ਤੋਂ ਬਣਾ ਰਿਹਾ ਮੇਰੀ ਥੱਕੇ ਦੀ।
ਲੈ ਫੜਾ ਦੇ ਕਿੱਟ।
ਉਹ ਯਾਰ ਰਹਿਣ ਦੇ, ਤਕੜਾ ਤੂੰ ਫੜ ਲੈ।
ਉਹ ਰਹਿਣ ਦੇ ਨਾ,
ਉਹ ਆ ਫੜਨਾ ਮੇਰੇ ਵਾਲਾ।
ਉਹ ਫੜਾ ਦੇ ਜਿਹੜਾ ਪਿੱਛੇ ਤੁਰਿਆ ਉਹਦਾ। ਤੂੰ ਕਿੱਟਾ ਲੱਗ ਲੱਗ ਲੈ ਕੇ। ਕੋਈ ਨਹੀਂ, ਖੜਾ ਰਹਿਣ ਦੇ।
ਆਇਆ ਪਾਲੇ।
ਇੱਕ ਸਾਈਡ ਕੋਲਾ। ਅਰੇ ਕਿਉਂ ਬੋਲਾ ਹਲਾ क्या? ਦੀ ਯਾਨੀ ਜ਼ਰੂਰਤ ਨਹੀਂ ਹੈ ਰਿਪੋਰਟਿੰਗ ਕੇ ਜਾਰਾ ਚ
ਪਾਲੇ ਓਏ,
ਸ਼ਾਸਤਰ ਕੋਈ ਐਵੇਂ।
ਇੱਥੇ ਆ ਗਏ ਜੀ ਬਾਜ਼ਾਰ ਪੂਰੇ, ਆਪਾਂ ਪਿੰਡਾ ਕਰ ਰਹੇ ਹਾਂ। ਪਿੱਛੇ ਕੋਈ ਸਰਕਾਰੀ ਮਸਲੇ ਦੀ ਗੱਲ ਚੱਲ ਰਹੀ ਹੈ। ਪੁਲਿਸ ਵਾਲਿਆਂ ਨੇ, ਸ਼੍ਰੀਨਗਰ ਵਾਲਿਆਂ ਨੇ ਇੱਕ ਬੰਦੇ ਦਾ ਸ਼ਸਤਰ ਲੈ ਲਿਆ। ਬੰਦੇ ਨਾਲ ਦੇ ਨੇ ਅੰਮ੍ਰਿਤ ਛਕਿਆ ਹੋਇਆ, ਪਰ ਛੋਟਾ ਪਰਨਾ ਬੰਨਿਆ ਹੋਇਆ ਸੀ। ਹਾਂ ਬੱਲੇ, ਚਾਹ ਪੀਣ ਨੂੰ ਗਿਆ ਤਾਂ ਉਹਨਾਂ ਨੇ ਵੀ ਉਰੇ ਰੁਕੇ ਚਾਹ ਪੀਣੀ ਹੈ। ਨਹੀਂ
ਪਾਣੀ ਦੀ ਬੋਤਲ ਦੇ ਦੀ ਹੈ।
ਰੈਸਟ ਕਰੇਗਾ ਤੇ
ਤੇ ਫਾਇਦਾ ਕੀ ਹੋਇਆ?
ਰੈਸਟ ਤਾਂ ਕੀਤੀ ਹੈ ਨਾ, ਫੇਰ ਲੜਨਾ।
ਅਸੀਂ ਆਰਾਮ ਨਾਲ ਰੈਸਟ ਕਰਦੇ ਜਾ ਰਹੇ ਹਾਂ।
ਕਿੱਥੇ ਰੈਸਟ ਹੋ ਰਹੀ ਹੈ ਤੁਹਾਡੀ? ਸਾਡੇ ਕੋਲ ਬੈਠ ਕੇ ਰੈਸਟ ਹੋਈ ਹੈ।
ਸਾਨੂੰ ਇਹ ਚ ਥੱਕੇ ਹੁੰਦੇ, ਹੁਣ ਅਸੀਂ ਗਿਰ ਜਾਂਦੇ, ਆ ਕੇ ਪੈ ਜਾਂਦੇ। ਖੀਰੇ ਖੂਰੇ ਖਾਂਦੇ ਆ ਯਾਰ, ਦੇਖਦੇ ਆ ਕੀ ਹਿਸਾਬ ਇਹਨਾਂ ਦਾ।
ਅੱਧਾ ਘੰਟਾ ਹੋ ਗਿਆ ਬੈਠੇ ਨੂੰ।
ਥੋੜਾ ਫਾਇਦਾ ਥੱਕੇ ਕੀ ਹੋਇਆ?
ਪੁੱਛ ਬੱਕਾ ਬਾਈ ਨੂੰ ਪੁੱਛ ਲੈ ਕਿੰਨੇ ਵਜੇ ਤੇ ਆਏ ਵਿੱਚ ਪੁੱਜੇ ਬਾਈ ਨੂੰ।
ਸੰਗਤਾਂ 'ਚ ਜੋਸ਼ ਪੂਰਾ ਉਬਾਲੇ ਮਾਰ ਰਿਹਾ ਤੇ ਮੇਰੇ ਨਾਲ ਦੇ ਮਗਰ ਰਹਿ ਗਏ ਤੇ ਮੈਂ ਸਭ ਤੋਂ ਅੱਗੇ ਵੀਡੀਓਗ੍ਰਾਫੀ ਕਰਨ ਵਾਸਤੇ ਪਹੁੰਚਿਆ। ਲੱਤਾਂ 'ਚ ਜੇ ਜ਼ੋਰ ਹੈ, ਮਹਾਰਾਜ ਕਰੇ ਲੱਤਾਂ 'ਚ ਜ਼ੋਰ ਰਹੇ ਤੇ ਤੁਹਾਨੂੰ ਇਹਨਾਂ ਰਾਹਾਂ ਦੇ ਉੱਤੇ ਸੰਗਤਾਂ ਦੇ ਦਰਸ਼ਨ ਕਰਵਾਉਂਦੇ ਰਹੀਏ। ਬਾਕੀ ਤੁਸੀਂ ਦੇਖ ਲਓ ਕਿ ਕਿੰਨਾ ਵਧੀਆ ਮਾਹੌਲ ਹੈ। ਬੰਦਾ ਹੱਸਦਾ ਖੇਡਦਾ ਹੀ ਗੋਬਿੰਦ ਧਾਮ ਪਹੁੰਚ ਜਾਂਦਾ ਤੇ ਅੱਗੇ ਹੱਸਦਾ ਖੇਡਦਾ ਸ਼੍ਰੀ ਹੇਮਕੁੰਟ ਸਾਹਿਬ ਪਹੁੰਚ ਜਾਂਦਾ। ਤੁਸੀਂ ਕਰੋ ਦਰਸ਼ਨ ਸੰਗਤਾਂ ਦੇ ਤੇ ਆਸੇ-ਪਾਸੇ ਦਾ ਮਾਹੌਲ ਦੇਖੋ, ਬਹੁਤ ਹੀ ਵਧੀਆ ਅਲੌਕਿਕ ਨਜ਼ਾਰਾ ਤੇ ਬੰਦੇ ਦੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। ਇੱਕ ਤਾਂ ਸਰੀਰ ਦੀ ਵਰਜਿਸ਼ ਹੋ ਜਾਂਦੀ ਹੈ ਤੇ ਆਪਣਾ ਇੱਕ ਕੁਦਰਤ ਦੇ ਨਾਲ ਜੁੜਨ ਦਾ ਇੱਕ ਦੂਜਾ ਮੌਕਾ ਮਿਲਦਾ। ਇਸ ਕਰਕੇ ਟਰੈਕਿੰਗ ਤੇ ਹਾਈਕਿੰਗ ਸਿਹਤ ਲਈ ਜ਼ਰੂਰੀ ਹੈ। ਅਸੀਂ ਮਗਰੋਂ ਇਹਨਾਂ ਪਹਾੜਾਂ ਨੂੰ ਦੇਖਦੇ ਆ ਰਹੇ ਤੇ ਹੁਣ ਮੌਕਾ ਮਿਲਿਆ ਇਹਨਾਂ ਪਹਾੜਾਂ ਦੇ ਉੱਤੇ ਸੈਰ ਸਪਾਟੇ ਕਰਨ ਦਾ। ਸੈਰ ਸਪਾਟੇ ਕਰਦੇ ਕਰਦੇ ਅਸੀਂ ਗੋਬਿੰਦ ਧਾਮ ਪਹੁੰਚਾਂਗੇ ਤੇ ਉੱਥੇ ਜਾ ਕੇ ਦੇਖਾਂਗੇ ਕਿ ਕਿਹੋ ਜਿਹਾ ਮਾਹੌਲ ਹੈ। ਸੰਗਤ ਅਸਲ ਦੇ ਵਿੱਚ ਇਸ ਸਾਲ ਬਹੁਤ ਜ਼ਿਆਦਾ ਸੰਗਤ ਹੈ। ਗੁਰਦੁਆਰਾ ਹੇਮਕੁੰਟ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਇਹਨਾਂ ਨੇ ਜਿੰਨਾ ਹੋ ਸਕੇ ਉਨਾ ਕੁ ਸੇਵਾ ਕੀਤੀ ਹੈ ਸੰਗਤ ਦੀ, ਪਰ ਲੇਕਿਨ ਜਦੋਂ ਜ਼ਿਆਦਾ ਸੰਗਤ ਹੋ ਜਾਵੇ ਨਾ ਤੇ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਆਉਂਦੀ ਹੁੰਦੀ ਹੈ। ਇਹਨਾਂ ਖੱਚਰਾਂ ਦਾ ਪਿੱਛੇ ਇੱਕ ਖੱਚਰ ਮਰੀ ਹੋਈ ਸੀ, ਉਹਦੀ ਲਾਹ ਪਾ ਕਰਕੇ ਆਏ ਆ, ਕਿਉਂਕਿ ਉਹਦੀ ਛਾਤੀ ਕੋਲ ਤੇ ਨਾ ਜਿੱਥੇ ਇਹਨਾਂ ਨੇ ਪਟਾ ਕਾਠੀ ਦਾ ਪਟਾ ਪਾਇਆ, ਜਿੱਥੇ ਨਾ ਪਟਾ ਪਾਇਆ ਹੁੰਦਾ ਛਾਤੀ ਕੋਲ ਤੇ, ਤੇ ਉੱਥੇ ਨਾ ਉਹ ਛਾਤੀ ਦੇ ਉੱਤੇ ਚੀਰਾ ਕੇ ਤੇ ਉਹ ਅੰਦਰੋਂ ਪਾਕ ਪਈ ਹੋਈ ਸੀ, ਉਹਦੀ ਲਾਹ ਪਾ ਖਾਸੀ ਸੰਗਤ ਨੇ ਲਾਹ ਪਾ ਕੀਤੀ ਹੈ। ਉੱਤਰਾਖੰਡ ਦੇ ਵਿੱਚ ਮੈਨੂੰ ਇਹ ਨਿਖੇਧੀ ਲੱਗੀ ਹੈ ਕਿ ਖੱਚਰਾਂ ਦੇ ਘੱਟ ਹੀ ਸਾਂਭ ਸੰਭਾਲ ਕੋਈ ਓ ਕਰਦਾ। ਇਹ ਜ਼ਿਆਦਾਤਰ ਇਹਨਾਂ ਜਾਨਵਰਾਂ ਤੋਂ ਕੰਮ ਲੈ ਕੇ ਕਮਾਈ ਕਰਕੇ ਤੇ ਆਪਦੇ ਘਰ ਬਾਰ ਨੂੰ ਜੋੜਦੇ ਆ। ਇਹ ਜੋੜਨਗੇ ਵੀ ਕੀ, ਇਹਨਾਂ ਨੇ ਇਹਨਾਂ ਧੱਕਾ ਕਰਕੇ ਜਾਨਵਰਾਂ ਨਾਲ ਜੋੜਨ ਦਾ ਇਹ ਸੋਚਦੇ ਆ, ਪਰ ਜੋੜ ਕੇ ਵੀ ਕੀ ਕਰਨਗੇ ਜੇਕਰ ਇਹਨਾਂ ਨੂੰ ਜਾਨਵਰਾਂ ਦੇ ਦੁੱਖ ਦਾ ਦੁੱਖ ਹੀ ਨਹੀਂ ਪਤਾ ਲੱਗਦਾ। ਅਸਲ ਦੇ ਵਿੱਚ ਇਹ ਮੋਹ ਪਿਆਰ ਘੱਟ ਵੱਧ ਹੀ ਰੱਖਦਾ ਜਾਨਵਰਾਂ ਨਾਲ। ਪਹਾੜਾਂ ਦੇ ਵਿੱਚ ਚੀਜ਼ਾਂ ਮਹਿੰਗੀਆਂ ਇਸ ਕਰਕੇ ਹੁੰਦੀਆਂ ਕਿਉਂਕਿ ਉੱਥੇ ਪਹਾੜਾਂ ਦੀ ਉਚਾਈ ਐਲੀਵੇਸ਼ਨ ਦੇ ਉੱਤੇ ਚੀਜ਼ਾਂ ਪਹੁੰਚਾਉਣ ਲਈ ਖਰਚਾ ਜ਼ਰੂਰ ਹੁੰਦਾ। ਇਸ ਕਰਕੇ ਆਪਦਾ ਜਿਹੜਾ ਸਮਾਨ ਸੰਦ ਭਾਂਡਾ ਆਪਦਾ ਚੱਕਣਾ ਸਾਰਾ ਥੱਲੋਂ ਚੱਕੋ ਅਤੇ ਹੋ ਸਕੇ ਤੁਸੀਂ ਸਿਰਫ ਇੱਕ ਗਰਮ ਜੋੜੀ ਕੱਪੜੇ ਦੇ ਲੈ ਕੇ ਜਾਓ, ਇੱਕ ਕੋਟ ਲੈ ਕੇ ਜਾਓ, ਬਾਕੀ ਆਪਦੇ ਪੈਂਟ ਲੋਅਰ ਸ਼ਰਟ ਲੈ ਕੇ ਜਾਓ ਅਤੇ ਨਾਲ ਹੋ ਸਕੇ ਤਾਂ ਸਮਾਨ ਜਿਹੜਾ ਖਾਣ ਪੀਣ ਦਾ, ਪਾਣੀ ਦੀ ਬੋਤਲਾਂ ਥੱਲੇ ਲੈ ਕੇ ਜਾਓ। ਮੇਰੇ ਨਾਲ ਦੇ ਚੌੜੂ ਨੇ ਸਾਰੇ, ਉਹਨਾਂ ਨੇ ਬੋਤਲਾਂ ਥੱਲੇ ਭਗਾ ਕੇ ਮਾਰੀਆਂ ਅਤੇ ਉੱਤੇ ਜਾ ਕੇ ਸਾਨੂੰ ਚਾਲੀਆਂ ਦੀ ਬੋਤਲ ਪਈ, ਵੀਹਾਂ ਦੀ ਬੋਤਲ ਚਾਲੀਆਂ ਦੀ ਅਤੇ ਹੇਮਕੁੰਟ ਸਾਹਿਬ ਜਾ ਕੇ ਅੱਸੀਆਂ ਦੀ ਹੋ ਜਾਣੀ ਮੂੰਹ ਮੰਗੀ ਕੀਮਤ ਆ ਉੱਥੇ। ਜਦੋਂ ਬੰਦਾ ਇਹਨਾਂ ਪਹਾੜਾਂ ਨੂੰ ਦੇਖਦਾ, ਜਦੋਂ ਬੰਦਾ ਇਹਨਾਂ ਚਿਹਰਿਆਂ ਨੂੰ ਦੇਖਦਾ, ਇਹਨਾਂ ਸੰਗਤਾਂ ਨੂੰ ਦੇਖਦਾ ਜਿਹੜੇ ਦਰਸ਼ਨ ਕਰਕੇ ਵਾਪਸੀ ਜਾ ਰਹੀਆਂ, ਅਤੇ ਉਦੋਂ ਬੰਦੇ ਦਾ ਹੌਸਲਾ ਹੋਰ ਹੀ ਐਲੀਵੇਸ਼ਨ ਪਾਰ ਕਰੀ ਬੈਠਾ ਹੁੰਦਾ ਅਤੇ ਬੰਦਾ ਕਹਿੰਦਾ ਕਿ ਮੇਰਾ ਵੱਸ ਚੱਲੇ ਇਹ ਹੇਮਕੁੰਟ ਸਾਹਿਬ ਤੋਂ ਉੱਤੇ ਸਿੱਧਾ ਰੱਬ ਦੇ ਦਰ ਨੂੰ ਜਾ ਕੇ ਹੱਥ ਲਾ ਕੇ ਮੁੜ ਆਈਏ।
ਹੁਣ ਮੈਂ ਰਾਹ ਦੇ ਵਿੱਚ ਆ ਕੇ ਬੈਠਾ ਨਾ ਪਹਾੜਾਂ ਨੂੰ ਆਨੰਦ ਲੈ ਰਿਹਾ, ਪਹਾੜਾਂ ਨੂੰ ਦੇਖ ਰਿਹਾ ਤੇ ਆਉਂਦੀ ਜਾਂਦੀ ਸੰਗਤ ਦੇ ਦਰਸ਼ਨ ਮੇਲੇ ਕਰ ਰਿਹਾ ਤੇ ਦਮ ਲੈ ਰਿਹਾ। ਬਾਕੀ ਸਾਰੇ ਮਗਰ ਰਹਿ ਗਏ ਤੇ ਦੇਖਦੇ ਹਾਂ ਕਦੋਂ ਤੱਕ ਪਹੁੰਚਦੇ ਆ ਤੇ ਮੈਂ ਕਿੰਨਾ ਚਿਰ ਉਰੇ ਬਹਿਣਾ। ਸਾਰਿਆਂ ਨਾਲੋਂ ਪਹਿਲਾਂ ਮੈਂ ਅਗਾਂਹ ਪਹੁੰਚ ਗਿਆ, ਹੁਣ ਉਹਨਾਂ ਦੀ ਉਡੀਕ ਕਰ ਰਿਹਾ ਵੀ ਕਦੋਂ ਤੱਕ ਆਉਂਦੇ ਆ। ਸਫ਼ਰ ਕੋਈ ਔਖਾ ਨਹੀਂ ਹੈ, ਕੋਈ ਦੁਖੀ ਨਹੀਂ ਹੈ, ਕੋਈ ਸੌਖਾ ਸਫ਼ਰ ਹੈ। ਤੁਸੀਂ ਆਵਾਜ਼ ਸੁਣੋ ਨਾਲ ਜਾਂਦੇ ਦਰਿਆ ਦੀ ਤੇ ਦੇਖੋ ਇਹਨਾਂ ਪੱਤਿਆਂ ਦੇ ਵਿੱਚੋਂ ਨਿਕਲਦੀ ਹੋਈ ਹਵਾ ਦੀ ਗੂੰਜ ਬੰਦੇ ਦੇ ਮਨ ਨੂੰ ਕਿੰਨੀ ਸ਼ਾਂਤੀ ਦਿੰਦੀ, ਸਾਰੀ ਥਕਾਵਟ ਲਹਿ ਜਾਂਦੀ। ਸਫ਼ਰ ਤੈਅ ਕਰਦੇ ਕਰਦੇ ਹੁਣ ਮੈਂ ਇੱਥੇ ਆ ਕੇ ਰੁਕਿਆ। ਹੁਣ ਆਪਣੇ ਪਿਛਲੇ ਸਾਥੀਆਂ ਦੇ ਨਾਲ ਰਲੂੰਗਾ, ਇੰਨੇ ਦਮ ਲਊਂਗਾ। ਉਹਨਾਂ ਦਾ ਸਟੈਮਿਨਾ ਘੱਟ ਹੈ ਥੋੜ੍ਹਾ ਜਿਹਾ, ਡੰਗਰਾਂ ਕਰਕੇ ਮੇਰਾ ਸਟੈਮਿਨਾ ਪੱਕਿਆ ਹੋਇਆ। ਬਾਕੀ ਦੇਖਦੇ ਹਾਂ ਕਦੋਂ ਤੱਕ ਆਉਂਦੇ ਆ, ਫਿਰ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਆ। ਆਹ ਆ ਰਹੇ ਆ ਜੀ ਸਾਡੇ ਤੁਰੇ ਯੋਧੇ ਸੂਰਮੇ ਤੇ ਸਾਰਿਆਂ ਦੇ ਮੂੰਹ ਅੱਡੇ, ਸਾਹ ਥੱਕੇ ਹੋਏ। ਤੇ ਹੁਣ ਦੇਖਦੇ ਆ ਵੀ ਇਹਨਾਂ ਦਾ ਕੀ ਹਾਲ ਬਣਦਾ, ਕੋਲ ਆ ਕੇ ਪੁੱਛਦੇ ਆ। ਹੁਣ ਤੱਕ ਹੈਲੀਕਾਪਟਰ ਮੇਰੇ ਕੋਲ ਤੋਂ ਚਾਰ ਗੇੜੇ ਮਾਰ ਗਿਆ ਤੇ ਇਹ ਸੰਗਤਾਂ ਵੀ ਭਲੀਆਂ।
ਇਕੱਠੇ ਨਹੀਂ ਜਾਣਾ ਹੁਣ, ਇਹ ਪਿੱਛੇ ਰਹਿ ਕੱਚੇ ਤੁਰ।
ਮੈਂ ਪਿੱਛੇ ਨਹੀਂ ਰਹਿੰਦਾ।
ਉਹਨਾਂ ਕੇ ਪਿੱਛੇ ਤੇ ਤੁਰ।
ਜੋ ਬੋਲੇ ਹੀ ਸੋਹਣਿਆ, ਸਤਿ ਸ੍ਰੀ ਅਕਾਲ। ਉਹ ਆ ਗਿਆ ਚੋਟੀਆਂ ਚੋਟੀਆਂ ਹੋਰੀ ਜਈ ਆ ਗਿਆ ਮੂੰਹ ਓਏ। ਇਹਨਾਂ ਚੋਟੀਆਂ ਨੂੰ ਸਰ ਕਰਨਾ ਜੀ, ਇਹਨਾਂ ਚੋਟੀਆਂ ਨੂੰ, ਇਹਨਾਂ ਚੋਟੀਆਂ ਤੇ ਆਪਾਂ ਸਿਖਰ ਤੇ ਖੜੇ ਹੋਵਾਂਗੇ। ਤੇ ਦੋ ਰਾਹ ਆ ਗਏ, ਆਪਾਂ ਪੂਲ ਵਾਲੇ ਰਾਹ ਨੂੰ ਜਾਵਾਂਗੇ ਉਤਲੇ ਨੂੰ।
ਬਾਈ ਬਲੌਗ ਬਣਾਉਂਦਾ।
ਆਪਣੇ ਬੰਦਿਆਂ ਦਾ ਇੰਨਾ ਜ਼ੋਰ ਲੱਗਿਆ ਪਿਆ ਪੂਰਾ।
ਹਾਂ,
ਇੱਕ ਉਹ ਕਿਹੜਾ, ਇੱਕ ਉਹ ਕਿਹੜਾ, ਇੱਕ ਉਹ ਪਿੱਛੇ ਕਿਹੜਾ ਸਰ ਨਾਲ ਵੇਖੋ।
ਆਓ।
ਸਮਰਾਲਾ ਚੌਂਕ ਤੋਂ ਵੀ ਸੇਮ ਹੀ ਪੈਣਾ ਸੀ, ਬਾਈਪਾਸ ਤੋਂ ਵੀ ਸੇਮ ਹੀ ਪੈਣਾ ਸੀ।
ਨੇੜੇ ਪੈ ਰਿਹਾ ਸੀ ਨਾ
ਕਿਉਂ?
ਆ ਇਹ ਜੀ ਸਭ ਤੋਂ ਥੱਕਿਆ ਹੋਇਆ ਬੰਦਾ।
ਦੀਪੂ? ਘੰਟਾ ਘਰ ਜਾਣਾ, ਉਹ ਬਾਈਪਾਸ ਤੋਂ ਜਾਣਾ ਚਾਹੀਦਾ ਜਾਂ ਸਮਰਾਲਾ ਚੌਂਕ ਤੋਂ?
ਆ ਉਹ ਤੋਂ ਵੀ ਜ਼ਿਆਦਾ ਥੱਕਿਆ ਹੋਇਆ। ਆ ਵੀ ਥੱਕਿਆ ਹੋਇਆ, ਇਹ ਸਭ ਤੋਂ ਜ਼ਿਆਦਾ ਥੱਕਿਆ ਹੋਇਆ।
ਕਿੱਥੇ ਉਤਰਨਾ ਚਾਹੀਦਾ?
ਇਹ ਵਾਲਾ ਬਿਮਾਰ ਹੈ।
ਕਿੱਥੇ ਉਤਰਨਾ ਚਾਹੀਦਾ, ਸਮਰਾਲਾ ਚੌਂਕ ਜਾਂ ਬਾਈਪਾਸ?
ਠੀਕ ਆ ਹੁਣ ਮੈਂ ਉਦਾਂ ਹੀ ਸਿਰ ਦੁਖ ਰਿਹਾ।
ਉਹ ਤਾਂ ਸਾਹ ਚੜਨ ਕਰਕੇ ਹੈ ਨਾ। ਆ ਜਾ ਆ ਜਾ ਆ ਜਾ, ਮਾਰ ਹਿੰਮਤ।
ਇਹਦਾ ਉਹ
ਜਲੰਧਰ ਬਾਈਪਾਸ।
ਜਲੰਧਰ ਬਾਈਪਾਸ ਤੋਂ ਨੇੜੇ ਪਊਗਾ, ਜਲੰਧਰ ਬਾਈਪਾਸ ਤੋਂ ਤਾਂ ਨੇੜੇ ਪਊਗਾ।
ਐਵੇਂ ਦੋ ਮਿੰਟ ਵੀ ਨੀ ਲੱਗਦੇ। ਕਹਿੰਦਾ ਸੋਨਾ ਜਾਉ।
ਫੇਰ ਖੜ ਗਿਆ, ਫੇਰ ਖੜ ਗਿਆ।
ਚੱਲ ਚੱਲੀਏ, ਮਾਰ ਹਿੰਮਤ ਛੇਤੀ। ਪਾਲੇ, ਸਫ਼ਰ ਬਾਰੇ ਕਿਆ ਕਹਿਣਾ?
ਸਫ਼ਰ ਬਹੁਤ ਵਧੀਆ ਨਿਕਲ ਰਿਹਾ ਵੀਰ।
ਆਪਣਾ ਸਫ਼ਰ ਫੇਰ ਹੀ ਬਹੁਤ ਵਧੀਆ ਨਿਕਲਿਆ ਕਰਦਾ ਬਾਈ।
ਬੋਲੋ ਜੀ,
ਇੱਕ ਬੰਦਾ ਬਣਾਓ, ਰਹਿ ਗਿਆ ਦੋ।
ਬੋਲੋ ਜੀ। ਲੈ ਅਜੇ ਤੱਕ ਫਰੇਮ ਚ ਹੈ, ਬੋਲੋ ਕੁਛ ਹੁਣ ਦੱਸੋ ਅੱਗੇ ਕਿਆ ਆ ਰਿਹਾ?
ਅੱਗੇ ਪੁਲ ਆ ਰਿਹਾ।
ਪੁਲ ਤੇ ਆ ਰਿਹਾ ਅੱਗੇ ਲੰਗਰ ਹਾਰ ਹਨਾ।
ਲੰਗਰ ਤੋਂ ਪਹਿਲਾਂ ਇਹ
ਲੰਗਰ ਤੋਂ ਪਹਿਲਾਂ ਬਾਈ, ਉਹ ਵੀ ਡਰਾਈ ਫਰੂਟਸ ਵਾਲਾ ਲੰਗਰ ਹੈ।
ਬਸ ਠੀਕ ਹੈ।
ਛੋਲੇ ਮੈਂ ਪੂਰੀਆਂ ਨੂੰ ਕਿਹੜਾ ਦੇਣਾ, ਇਹਨੂੰ ਪੂਰੀਆਂ ਖਿਲਾਵਾਂਗੇ। ਹਾਂ ਤੁਰਿਆ ਆ ਰਿਹਾ। ਲੈ
ਪੂਰੀਆਂ ਖਾ ਕੇ ਛੋਲੇ ਨਾਲ ਚੱਕ ਲਿਓ।
ਇਹਨੂੰ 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 ਛੋਲੇ ਖਿਲਾਵਾਂਗੇ, ਜ਼ੋਰ ਚਾਹੀਦਾ ਇਹਨੂੰ ਜ਼ਿਆਦੇ।
ਸੱਚੇ
ਕਹਿੰਦੇ ਨਾ ਛੋਲਾ ਖਾ ਕੇ ਘੋੜਾ ਬਹੁਤ ਦੌੜਦਾ,
ਹਾਂ
ਭੱਜਾ ਜਾਊਗਾ ਉੱਪਰ ਤੱਕ।
ਹੇਮਕੁੰਟ ਸਾਹਿਬ ਕਦੇ ਹੇਮਕੁੰਟ ਸਾਹਿਬ ਤਾਂ ਕਦੇ ਫੋਟੋ 'ਚ ਨਹੀਂ ਦੇਖਿਆ।
ਹਾਂ, ਕਿਤੇ ਇੰਨੀ ਚੜਾਈ ਨਹੀਂ ਚੜਨੀ ਪੈਣੀ।
ਅੱਛਾ, ਤੈਨੂੰ ਲੱਗਿਆ ਰੋਡ ਚੜ ਕੇ ਸਕੂਟਰ ਗੋਬਿੰਦਗੜ੍ਹ ਹੇਮਕੁੰਟ ਸਾਹਿਬ ਬਣਾਤਾ, ਉਹ ਤਾਂ ਰਿਹਾਇਸ਼ ਬਣਾਈ ਤੇ ਗੁਰੂ ਗੋਬਿੰਦ ਸਿੰਘ ਨੇ ਵੀ ਇਹ ਸੰਗਤ ਵਾਸਤੇ ਇੱਕ ਕਮਰਾ ਬਣਵਾਇਆ ਤਾ ਉੱਥੇ, ਸਮਝਿਆ? ਧਾਮ ਗਏ ਤੇ ਜਿੱਥੇ ਖੋਜ ਕੀਤੀ ਸੀ ਫੌਜੀਆਂ ਨੇ, ਉਹਦੇ ਸ਼ਸਤਰ ਮਿਲੇ ਤੇ ਪਹਿਲੇ ਜਨਮ ਦੀ ਤਪੱਸਿਆ,
ਪਹਿਲਾਂ ਪਹਿਲਾਂ ਤਾਂ ਬੜਾ ਜੋਸ਼ ਤਾ ਬਾਈ ਇਹ 'ਚ।
ਪਹਿਲੇ ਪਹਿਲੇ ਜਨਮ ਦੀ ਤਪੱਸਿਆ ਇੱਥੇ ਗੁਰੂ ਗੋਬਿੰਦ ਸਿੰਘ ਦੀ।
ਇੱਥੇ ਜੀ ਸਾਹਮਣੇ ਆ ਗਏ ਜੀ ਮਸਾਜ ਕਰਾਉਣ ਵਾਸਤੇ ਤੇ ਦਵਾਈਆਂ ਦੀ ਦੁਕਾਨ ਹੋ ਗਈ ਤੇ ਅੰਦਰ ਇਹਦੇ ਲੱਗਿਆ ਹੋਇਆ ਚਾਹ ਤੇ ਰਸਾਂ ਦਾ ਲੰਗਰ, ਕਿਉਂਕਿ ਇੱਥੇ ਜਿਹੜੇ ਦੁਕਾਨਦਾਰ ਨੇ ਆਸੇ-ਪਾਸੇ ਵਾਲੇ ਮਾਰਕੀਟ ਵਾਲੇ, ਉਹ ਲੰਗਰ ਨਹੀਂ ਲੱਗਣ ਦਿੰਦੇ। ਹੁਣ ਆਪਣੇ ਪਾਲੇ ਵੀਰ ਨੇ ਕਰਾ ਲਈ ਮਸਾਜ ਤੇ ਆਪਾਂ ਲੈ ਲਿਆ ਮਿੱਠਾ ਤੇ ਛੋਲੇ। ਹੁਣ ਛਾਲਾਂ ਮਾਰਦੇ ਗੋਬਿੰਦ ਧਾਮ ਪਹੁੰਚਾਂਗੇ। ਮਗਰੋਂ ਤੁਰੇ ਤੇ ਹੁਣ ਪੁਲ ਦੇ ਕੋਲ ਆ ਗਏ। ਪੁਲ ਪਾਰ ਕਰਨ ਤੋਂ ਬਾਅਦ ਕਿੰਨਾ ਕੁ- ਕਿੰਨਾ ਕੁ ਸਫ਼ਰ ਰਹਿ ਗਿਆ ਜੀ?
ਮੈਨੂੰ ਕੀ ਪਤਾ,
ਆਹ ਨੀ ਹਿਸਾਬ ਕਿਤਾਬ ਹੁੰਦਾ ਹੁੰਦਾ। ਮੈਂ ਹੁਣ ਵੀਡੀਓ 'ਚ ਪਾ ਲੈਣਾ ਇਹ ਵੀ ਇਹ ਮੈਨੂੰ ਕੁਝ ਨਹੀਂ ਦੱਸਦੇ ਹੈਗੇ ਜਦੋਂ ਕੈਮਰਾ ਔਨ ਹੁੰਦਾ। ਕਿੰਨਾ ਕੁ ਸਫ਼ਰ ਰਹਿ ਗਿਆ?
ਨਵੇਂ ਬੰਦਿਆਂ ਨੂੰ ਕੀ ਪਤਾ।
ਚਾਰ ਸਾਲ ਲਾਤੇ ਸਕੂਟਰ ਦੇ ਉੱਤੇ। ਦੇਖ ਲੈ ਪਾਲੇ ਵੀਰ, ਮੈਨੂੰ ਦੱਸ ਨਹੀਂ ਰਿਹਾ ਵੀ ਕਿੰਨਾ ਸਫ਼ਰ ਰਹਿ ਗਿਆ ਅੱਗੇ। ਇਹਨੇ ਗੇੜਾ ਦਿਆ ਪਿਆ, ਛੋਲੇ ਮੰਗਾ ਰਹੇ ਨੇ ਪ੍ਰਧਾਨ ਸਾਹਿਬ ਨੇ।
ਉਹ ਹੈਲੋ, ਲਫਾਫਾ ਦੇ ਇੱਧਰ। ਪਹਿਲਾਂ ਤੂੰ ਚਾਹ ਨਾ ਚਾਰ ਰਾਤ ਕਰ ਗਿਆ, ਹੁਣ ਤੂੰ ਇਹ ਲਫਾਫਾ ਦੇ ਇੱਧਰ।
ਚੱਲ ਠੀਕ ਹੈ, ਹੁਣ ਤਾਂ ਖੋਲਿਆ ਯਾਰ।
ਸਾਰ ਤਾਂ ਮੁੱਠੀ ਦੇ ਗੱਡੀ ਭਰੀ ਐ।
ਸਾਡਾ ਨਹੀਂ ਵਿਆਹ ਹੋਇਆ, ਤੇਰਾ ਵਿਆਹ ਹੋਇਆ।
ਮੈਂ ਕਿਹਾ
ਤੁਹਾਨੂੰ ਵੀਡੀਓ ਬਣਾ।
ਉਹ ਆ ਨਦੀ ਦਾ ਇਹ ਦਰਿਆ ਦਾ ਕਹਿਣਾ ਹੈ, ਉਹ ਜਗ੍ਹਾ ਨਹੀਂ ਹੈਗੀ ਇਹ ਚ। ਦੇਖੋ ਵੀਰ ਜੀ, ਆ ਜਗ੍ਹਾ ਦਾ ਕਿਆ ਨਾਮ ਹੈ? ਕਸਮੇ ਖਾ ਲਈ, ਵੀਡੀਓ 'ਚ ਤਾਂ ਬੋਲਣਾ ਨਹੀਂ। ਕਸਮੇ ਖਾ ਲਈ, ਊਂ ਗਾਹ ਪਾਈ ਜਾਣਾ ਹੈਂ। ਮੈਂ ਡਰਦਾ ਹੱਤੇ ਵੀਰ ਨੂੰ। ਹਾਂ, ਹੁਣ ਨੈਟ ਆ ਜਾਵੇ, ਮੈਂ ਜਦੀ ਫੋਨ ਆ ਜਾਣਾ। ਪਾਲੇ ਵੀਰ ਤੇ ਮੈਂ ਜਾ ਰਹੇ ਹਾਂ ਜੀ। ਉਹ ਮੌਨਧਾਰੀ ਬੰਦਾ, ਤੂੰ ਜੈਨ ਧਰਮ ਦੇ ਵਿੱਚ ਆ ਗਿਆ।
ਜ਼ਿਆਦਾ
ਹੈਂ?
ਜ਼ਿਆਦਾ ਯਾਰ।
ਉਹ ਗਾਹ ਪਾਈ ਜਾਣਾ, ਬੋਲਣਾ ਫੇਰ ਵੀ ਨਹੀਂ। ਪਾਲੇ ਬਾਈ, ਕੀ ਕਹਿਣਾ ਚਾਹੋਗੇ?
ਬਸ ਕਿਆ ਕਹਿਣਾ, ਸਫ਼ਰ ਵਧੀਆ ਹੋ ਰਿਹਾ, ਆਨੰਦ ਆਨੰਦ ਲੈ ਰਹੇ ਆ।
ਇਹ ਮੈਂ ਤਾਂ ਵਾਰ ਵਾਰ ਹੀ ਬੋਲਦਾ।
ਹੁਣ ਖੀਲਾਂ ਖਾ ਕੇ ਹਟਿਆ ਦਾ, ਮਜਾਸ ਕਰਾ ਕੇ ਹਟਿਆ। ਮਜਾਸ ਕਿਆ ਕਹਿੰਦੇ ਆ? Massage, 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 massage ਕਰਾ ਕੇ ਹਟਿਆ ਬਾਬੇ ਦੇ।
massage.
ਠੀਕ ਹੈ, ਬਹੁਤ ਵਧੀਆ ਲੱਗਿਆ। ਫਿਰ ਉਹਦੇ ਬਾਅਦ ਚਾਹ ਪੀਤੀ, ਚਾਹ ਦੇ ਨਾਲ ਰਸ ਖਾਦੇ, ਬਹੁਤ ਵਧੀਆ ਫੀਲ ਹੋਇਆ।
ਆ ਗਏ, ਆ ਗਏ,
ਚਾਰ ਕਿਲੋਮੀਟਰ ਰਹਿ ਗਿਆ ਬਈ।
ਬਸ ਖਿੱਚਦੇ ਪਾਲੇ ਓਏ। ਉਹ ਉੱਥੋਂ ਚੜ੍ਹਦੇ ਚੜ੍ਹਦੇ ਇੱਥੇ ਆ ਗਏ। ਅਜੇ ਪਿੱਛੋਂ ਨਹਿਰ ਕੋਲ ਤੇ ਚਾਰ ਕਿਲੋਮੀਟਰ ਸੀ ਗੋਬਿੰਦ ਧਾਮ। ਅੱਧਾ ਰਾਹ ਕਰਤਾ ਤੇ ਅੱਧਾ ਰਹਿ ਗਿਆ। ਪਾਲੇ ਓਏ, ਪਾਲਾ ਕਹਿੰਦਾ ਮੈਨੂੰ ਚੱਕਰ ਆ ਰਹੇ ਆ।
ਨਾ ਉਹ ਸਿਰ ਜੇ ਘੁੰਮ ਰਿਹਾ ਯਾਰ।
ਉਹ ਚੱਕਰ ਹੀ ਕਹਿੰਦੇ ਆ ਉਹਨੂੰ।
ਬਾਈ ਕੀ ਚੱਕਰ ਪੈ ਗਿਆ?
ਤੁਰਦੇ ਤੁਰਦਿਆਂ ਨੂੰ ਹੋ ਗਿਆ ਹਨੇਰਾ ਤੇ ਬਾਕੀ ਦੇਖਦੇ ਆ ਜਦੋਂ ਬੰਦਾ ਹੈਲੀਪੈਡ ਦੇ ਕੋਲ ਪਹੁੰਚ ਗਿਆ ਨਾ ਤੇ ਸਫ਼ਰ ਥੋੜਾ ਰਹਿ ਜਾਂਦਾ ਤੇ ਬੰਦਾ ਛਾਲਾਂ ਮਾਰਦਾ ਗੋਬਿੰਦ ਧਾਮ ਪਹੁੰਚ ਜਾਂਦਾ। ਬਾਕੀ ਹੁਣ ਦੇਖਦੇ ਸਾਨੂੰ ਹੋ ਗਿਆ ਹਨੇਰਾ, ਅੱਗੇ ਸਾਨੂੰ ਕਮਰਾ ਮਿਲਦਾ ਜਾਂ ਨਹੀਂ, ਰਿਹਾਇਸ਼ ਮਿਲਦੀ ਜਾਂ ਨਹੀਂ, ਕਿਤੇ ਰੂਮ ਨਾ ਕਰਨਾ ਪੈ ਜੇ। ਚੱਲ ਪਾਲੇ ਚੱਲੀਏ, ਆ ਜਾ। ਕਰਦੇ ਕਰਾਉਂਦੇ ਹੁਣ ਦੋ ਗੋਬਿੰਦ ਘਾਟ ਪਹੁੰਚ ਗਏ, ਸੋਰੀ ਗੋਬਿੰਦ ਧਾਮ। ਹੁਣ ਦੇਖਦੇ ਆ, ਬਾਕੀ ਰਾਜ ਤਾਂ ਪਿਛਲੇ ਪਿੱਛੇ ਰਹਿ ਗਏ, ਅਸੀਂ ਪਹਿਲਾਂ ਆ ਗਏ ਆਪਦੀ ਹਿੰਮਤ ਮਾਰ ਕੇ। ਪਾਲਾ ਬਾਈ ਮਗਰ ਹੈ।
ਚਲੋ ਜੀ ਚਲੋ।
ਜਾ ਕੇ ਹੁਣ ਬਿਸਤਰੇ ਦੇਖਾਂਗੇ, ਜਦੋਂ ਮਿਲ ਗਏ ਤੇ ਨਾਲ ਦੀ ਨਾਲ ਬਹਿ ਜਾਣਾ ਉੱਥੇ। ਕਿੰਨਾ ਕੁ ਜ਼ੋਰ ਲੱਗਿਆ ਸਰੀਰ ਦਾ?
ਜ਼ੋਰ ਤਾਂ ਕੋਈ ਨਹੀਂ ਲੱਗਿਆ।
ਥੱਕ ਗਿਆ? ਹੁਣ ਕੱਲ੍ਹ ਦਾ ਦਿਖਾਵਾਂਗੇ ਅੱਗੇ ਕੀ ਬਣਦਾ। ਗੋਬਿੰਦ ਧਾਮ ਪਹੁੰਚ ਗਏ, ਕਮਰੇ ਦਾ ਦੇਖਦੇ ਹਾਂ ਕਿ ਅਰੇਂਜਮੈਂਟ ਹੈ ਤੇ ਤੁਹਾਨੂੰ ਫਿਰ ਦੱਸਦੇ ਹਾਂ। ਉਰੇ ਤਾਂ ਚਾਨਣ ਚੜਿਆ ਪਿਆ, ਦੇਖ ਲੈ। ਕਮਰੇ ਬਹੁਤ ਜ਼ਿਆਦਾ ਮਹਿੰਗੇ ਵੇਚ ਰਹੇ ਆ।
ਪੰਜ ਅੱਠ ਹਜ਼ਾਰ ਦੇ ਅੱਠ ਬੰਦਿਆਂ ਨੂੰ।
ਅੱਠ ਹਜ਼ਾਰ ਦੇ ਹਜ਼ਾਰ ਨੂੰ ਇੱਕ ਬੰਦਾ।
ਆਪਣੇ ਇੰਡੀਆ ਮੈਂ ਹੈਗਾ ਇਹ ਟੈਂਟ ਕਿੰਨਾ ਘੈਂਟ ਲੱਗਦਾ, ਰੰਗ ਬਰੰਗਾ ਆ। ਬਾਈ ਦੇ ਵਿਆਹ ਨੂੰ ਲਾ ਦੇ ਸਾਰਾ ਪਿੰਡ ਦੇਖੂ ਖੜ ਖੜ ਕੇ ਕਿਹੜਾ ਲੈ ਗਿਆ ਰੰਗੀਲਾ ਆ।
ਤੂੰ ਗਰਮ ਗਰਮ ਲੋਰਾਂ ਵੀ ਨਹੀਂ ਹੈਗੇ ਕਿੱਦਾਂ ਹੀ।
ਕਮਰਾ ਸਾਨੂੰ ਕੋਈ ਨਹੀਂ ਮਿਲਿਆ, ਨਾ ਇੱਥੇ ਮਿਲੀ ਰਿਹਾਇਸ਼। ਸਾਨੂੰ ਕੰਬਲ ਮਿਲੇ ਸੀ, ਨਾ ਮਿਲੀ ਜਗ੍ਹਾ ਤੇ ਅਸੀਂ ਬਾਹਰ ਕਿਤੇ ਰੂਮ ਰੈਂਟ ਆਪਦਾ ਦੇਖਿਆ ਤਿੰਨ ਹਜ਼ਾਰ ਨੂੰ, ਉੱਥੇ ਸੋਵਾਂਗੇ ਤੇ ਤੁਹਾਨੂੰ ਸਿੱਧਾ ਸਵੇਰੇ ਮਿਲਾਂਗੇ। ਹੁਣ ਲਈ ਤੁਹਾਨੂੰ ਅਲਵਿਦਾ, ਸਵੇਰੇ ਦੇਖ।